ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਤਿੰਨ ਕੁ ਕਿਲੋਮੀਟਰ ਦੇ ਪਿੰਡ ਆ ਕਾਲੇਕੇ, ਅੱਗੇ ਚੜੈਕਾ ਆ ਜਾਂਦਾ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਸੰਪਰਕ ਕਰ ਸਕਦਾ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਮਗਰ ਵੀ ਵੱਛੀ ਆ। ਬਾਕੀ ਵਹਿੜ ਕੱਦ 'ਚ ਵੱਡੀ ਵੱਡੀ ਬਹੁਤ ਆ, ਕੋਈ ਭੈਣ ਭਰਾ ਨਿੱਕੀ ਨਾ ਮੰਨੇ। ਬਾਕੀ ਸੂਈ ਸਵਾਈ ਹੈਗੀ ਆ, ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਕਿੰਨਵਾਂ ਸੂਆ,
ਇਹ ਬਈ ਸੂਆ ਦੂਜਾ, ਮੂੰਹ ਤੋਂ ਚਾਰ ਦੰਦ ਆ।
ਸਮਾਂ
ਸਮਾਂ ਬਈ ਅੱਜ ਹੋ ਗਿਆ ਇਹਨਾਂ ਨੂੰ ਗਿਆਰਾਂ ਤੋਂ ਬਾਰਾਂ ਦਿਨ ਹੋ ਗਏ।
ਜਿਹੜਾ ਚੋ ਲੈਣਾ ਦੁੱਧ?
ਚੌਦਾਂ ਕਿਲੋ ਤੋਂ ਉੱਪਰ ਹੀ ਹੋਊਗਾ, ਭਾਵੇਂ ਕੋਈ ਚੌਦਾਂ ਮੰਨ ਕੇ ਸੌਦਾ ਕਰ ਲੇ, ਕੋਈ ਤੇਰਾਂ ਮੰਨ ਕੇ ਕਰ ਲੇ।
ਠੀਕ ਹੈ,
ਹਾਂ, ਹੋਊਗਾ ਚੌਦਾਂ ਤੋਂ ਬਾਹਰ ਹੀ, ਆਪਾਂ ਦੋ ਡੰਗ ਚਾਰ ਡੰਗ ਚਵਾ ਕੇ ਦੇਵਾਂਗੇ।
ਸਹੀ ਹੈ।
ਹਾਂ, ਮਗਰ ਇਹਦੇ ਵੱਛੀ ਹੈ।
ਦੋਸਤੋ, ਮਗਰ ਇਹਦੇ ਵੱਛੀ ਆ, ਚੌਦਾਂ ਕਿਲੋ ਤੋਂ ਬਾਹਰ ਬਾਈ ਕਹਿੰਦਾ ਦੁੱਧ ਤਿਆਰ ਹੋਊ। ਗੱਭਣ ਦਾ ਤਾਂ ਚਲੋ ਹਰੇਕ ਹੀ ਕਹਿੰਦਾ ਵੀਹ ਦਿਓ, ਪੱਚੀ ਦਿਓ। ਜਿਹੜੇ ਭੈਣ ਭਰਾਵਾਂ ਨੂੰ ਪਸ਼ੂਆਂ ਬਾਰੇ ਵੱਧ ਨੌਲੇਜ ਆ, ਚਾਰ ਪੈਸੇ ਹੈਗੇ, ਉਹ ਤਾਂ ਭਾਵੇਂ ਗੱਭਣ ਦਾ ਸੌਦਾ ਕਰ ਲਿਆ ਕਰੋ, ਪਰ ਜਿਹਨੇ ਮਸਾਂ ਜੇ ਪੈਸੇ ਲਾਉਣੇ ਹੁੰਦੇ ਗੱਭਣ ਨਾ ਹੀ ਲਿਆ ਕਰੋ। ਸੂਇਆ ਸਵਾਇਆ ਜਾਨਵਰ ਨੂੰ ਤਰਜੀਹ ਵੱਧ ਦਿਆ ਕਰੋ, ਕਿਉਂਕਿ ਉਹ ਜੋ ਕੁਛ ਵੀ ਹੈਗਾ ਜਾਨਵਰ ਦੇ ਪੱਲੇ ਉਹ ਤੁਹਾਡੇ ਸਾਹਮਣੇ ਆ ਜਾਣਾ। ਜਿਵੇਂ ਹੁਣ ਆਹ ਸੂਈ ਸਵਾਈ ਆ, ਤੁਸੀਂ ਦੋ ਟਾਈਮ ਚੋ ਕੇ ਲੈ ਲਓ, ਚੌਦਾਂ ਕਿੱਲੋ ਹੈਗਾ ਤੜਕੇ ਹੱਥ ਨੇ। ਦੋ ਟਾਈਮ ਜੇ ਕੋਈ ਮਾੜੀ ਮੋਟੀ ਕਸਰ ਲੱਗਦੀ ਆ, ਤੀਜੇ ਟਾਈਮ ਫੇਰ ਕੱਢ ਲਿਓ, ਕਿਉਂਕਿ ਤੁਸੀਂ ਪੈਸੇ ਦੇਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਤੇ ਬਾਕੀ ਮਰਜ਼ੀ ਤੁਹਾਡੀ ਅੱਗੇ।
ਠੰਡੀ ਸੀਲ ਬਹੁਤ ਆ ਬਈ, ਭਾਵੇਂ ਨੈਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ, ਜਿਵੇਂ ਮਰਜ਼ੀ ਚਲੋ ਜੀ।
ਸੀਲ ਸਾਊ ਪੂਰੀ ਆ। ਹੂੰ ਵੀਡੀਓ ਬਣਾ ਰਹੇ ਆ ਦਸ ਸਾਢੇ ਦਸ ਵਜੇ ਸ਼ਾਮ ਦੀ ਚੁਆਈ 'ਚ, ਜੇ ਸਾਰਾ ਦਿਨ ਹੀ ਪਿਆ, ਸਮਾਂ ਜ਼ਰੂਰ ਨੋਟ ਕਰ ਲਿਓ। ਬਾਕੀ ਮੈਂ ਤੁਹਾਨੂੰ ਮੋਬਾਈਲ ਤੇ ਰਾਈਟ ਸਮਾਂ ਵਿਖਾ ਦਿੰਦਾ, ਕੋਈ ਐਂ ਨਹੀਂਗਾ ਕਿ ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਆ। ਸਾਢੇ ਦਸ ਵੀਡੀਓ ਬਣਾ ਰਹੇ ਆ, ਦਸ ਸੈਂਤੀ ਤੇ ਸ਼ਾਮ ਦੀ ਚੁਆਈ 'ਚ ਸਾਰਾ ਦਿਨ ਪਿਆ। ਚੌਦਾਂ ਕਿਲੋ ਰੈਡੀ ਆ, ਚਾਰ ਦੰਦ ਆ, ਕੱਦ 'ਚ ਫੁੱਲ ਹੀ ਵੱਡੀ ਆ। ਬਾਕੀ ਹੈ ਵੀ ਕਾਲੇ ਰੰਗ ਦੀ ਆ, ਗਰਮੀ ਗੁਰਮੀ ਵੀ ਡੱਬੀ ਦੇ ਮੁਕਾਬਲੇ ਭੋਰਾ ਘੱਟ ਮੰਗਾਊ ਮਨਾਊਗੀ ਤੇ ਫੈਟ ਵੀ ਭੋਰਾ ਚੰਗੀ ਆਊ। ਬਾਕੀ ਮੁੱਲ ਪੁੱਛ ਦੇਣਾ। ਵਹਿੜ ਬਹੁਤ ਚੰਗੀ ਆ, ਸੀਲ ਫੁੱਲ ਆ, ਮਗਰ ਵੀ ਬੱਚਾ ਬੱਚੀ ਆ, ਵਧੀਆ ਸੇਵਾ ਕਰ ਲਓਗੇ। ਖੀਰੀਆਂ ਦੋਂਦੀਆਂ ਚੌਗੀਆਂ ਸੂ ਪੈਂਦੀਆਂ। ਹੁਣ ਇਹ ਚਾਰ ਦੰਦ ਆ, ਕਿੱਡਾ ਕੱਦ ਆ ਇਹਦਾ, ਤੇ ਜੇ ਵਧੀਆ ਇਹਨੂੰ ਵੀ ਦਾਣਾ ਦਾ ਪਾ ਲਓਗੇ ਤੇ ਖੀਰੀ ਜਾਂ ਦੋਂਦੀ ਜਾਂ ਚੌਗੀ ਇਹਨੇ ਸੂ ਪੈਣਾ ਮਗਰ। ਜਾਇਜ਼ ਜਿਹਾ ਮੁੱਲ ਜਿਸ ਕਰਨੇ
ਜੇ ਮੁੱਲ ਤਾਂ ਬਈ ਭਾਵੇਂ ਇਹਦਾ ਆਪਾਂ ਪੈਂਹਠ ਕਰ ਲਈਏ, ਸੱਤਰ ਕਰ ਲਈਏ, ਜੇ ਤਾਂ ਮੁੱਲ ਕਰਾਉਣਾ ਕਿਸੇ ਨੇ ਦਸ ਮਿੰਟ ਲਾਉਣੇ ਆ, ਜਿਹਦਾ ਦਸ ਮਿੰਟ ਲਾਉਣੇ ਆ ਤਾਂ ਸੱਤਰ ਕਰ ਕਰ ਲੈਂਦੇ ਆ।
ਉਵੇਂ ਦੋਵੇਂ ਦੱਸ ਦੇ। ਹੂੰ
ਜੇ ਕਿਸੇ ਨੇ ਵੀ ਹਾਂ ਨਾ, ਇਹ ਸੱਠ ਹਜ਼ਾਰ ਚੋਂ ਪੰਜ ਸੌ ਛੋਟ ਕਰਨੀ ਸਾਢੇ ਉਨਾਹਠ ਦੀ।
ਸਾਢੇ ਉਨਾਹਠ ਦੀ। ਸਹੀ ਹੈ,
ਵੀ ਉਹ 'ਚ ਐਂ ਆ ਵੀ ਬੰਦਾ ਬੜਾ ਲੰਮਾ ਚੌੜਾ ਨਾ ਰੱਖੇ, ਜੇ ਉਸ ਹਿਸਾਬ ਨਾਲ ਦਸ ਮਿੰਟ ਲਾਉਣੇ ਆ ਫਿਰ ਸੱਤਰ ਹਜ਼ਾਰ ਕਰ ਲਾਂਗੇ।
ਸਹੀ ਹੈ, ਸਹੀ ਹੈ। ਦੋਸਤੋ, ਦੋਵੇਂ ਪਾਸੇ ਬਾਈ ਨੇ ਦੱਸਦੇ ਆ।
ਬਾਕੀ ਐਂ ਆ, ਜੇਰ ਦੀ ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਬੇਫਿਕਰ ਹੋਏ ਭਾਵੇਂ ਬੰਦਾ ਕੋਈ ਥਣ ਨੂੰ ਹੱਥ ਵੀ ਨਾ ਲਾਵੇ, ਅਗਲੇ ਦੇ ਘਰ ਦੀ ਵੀ ਗਾਰੰਟੀ ਹੈ।
ਠੀਕ ਹੈ, ਸਹੀ ਹੈ। ਦੋਸਤੋ, ਜੇਰ ਦੀ ਤੁਹਾਡੇ ਘਰੇ ਜਾਂਦੀ ਜੇਰ ਸਿੱਟਣ ਲੱਗ ਜੇ, ਕੋਈ ਲਾੜ ਰਹਿੰਦਾ ਹੋਵੇ, ਉਹਦੀ ਗਾਰੰਟੀ ਹੋਊ।
ਐਵੇਂ ਵੀ ਬਾਹਲਾ ਦਿਨ ਨਹੀਂ, ਅਗਲਾ ਕਹਿੰਦਾ ਖਣੀ ਦਿਨ ਕਢਾ ਕੇ ਦੱਸ ਦਿੰਦੇ ਵਪਾਰੀ, ਹਨਾ।
ਹੂੰ
ਆ ਗਾਂ ਦੇ ਕੰਨ ਮਾੜਾ ਮੋਟਾ ਕੱਲ੍ਹ ਦਾ ਚੱਲਿਆ ਵਾ।
ਆਹ ਆ ਵੀ ਮੈਲਾ ਲੱਗਾ।
ਹਾਂ, ਨਹੀਂ ਅਗਲਾ ਕਹਿੰਦਾ ਖਣੀ ਮਹੀਨੇ ਦੀ ਸੂਈ ਆ ਵੀ ਇਹ ਦਿਨ ਦੱਸ ਕਹਿੰਦਾ, ਸਹੀ ਗੱਲ ਆ ਬਾਈ, ਅਗਲਾ ਕਹਿ ਹੀ ਦਿੰਦਾ, ਪਰ ਐਂ ਨਹੀਂ ਉਹ ਜਿਹਨਾਂ ਨੇ ਸਾਈਡ ਰੌਲਾ ਤਾਂ ਉਹੀ ਆ।
ਹੂੰ, ਸਹੀ ਹੈ। ਹੂੰ ਮਹੀਨੇ ਦੀ ਸੂਈ ਮੈਲਾ ਨਹੀਂ ਨਾ ਸਿੱਟਦੀ, ਤਾਜੀ ਸੂਈ ਨਹੀਂ ਸਿੱਟਣਾ।
ਬਾਕੀ ਕੋਈ ਚੱਕਰ ਨਹੀਂ, ਆਪਣੇ ਕੋਲ ਤਾਜੀ ਦੀ ਵੀ ਵੀਡੀਓ ਵੀ ਪਈ ਆ, ਜੇ ਕਿਸੇ ਬੰਦੇ ਨੇ ਵੇਖਣੀ ਆ ਜੇਰ ਜੂਰ ਦੀ ਉਹ ਵੀ ਦਾ।
ਠੀਕ ਹੈ, ਤਾਜੀ ਸੂਈ ਦੀ ਵੀਡੀਓ ਹੈਗੀ ਆ, ਬਾਕੀ ਸਾਰਿਆਂ ਨੂੰ ਹੀ ਪਤਾ ਤੋਕੜ ਪਸ਼ੂ ਜਾਂ ਮਹੀਨੇ ਦੋਵਾਂ ਮਹੀਨਿਆਂ ਦਾ ਸੂਇਆ ਮੈਲਾ ਨਹੀਂ ਸਿੱਟਦਾ। ਦਸਾਂ ਬਾਰਾਂ ਕੁ ਦਿਨਾਂ ਦੇ ਵਿੱਚ ਪਸ਼ੂ ਦਾ ਕਣ ਚੱਲਦਾ ਹੁੰਦਾ, ਉਹ ਕਣ ਇਹਦਾ ਚੱਲਦਾ, ਮੈਲਾ ਸਿੱਟੀ ਜਾਂਦੀ ਆ। ਚੌਦਾਂ ਕਿੱਲੋ ਤਿਆਰ ਆ। ਪਕਾਈ ਕਰਨੀ ਆ ਤਾਂ ਸੱਤਰ ਹਜ਼ਾਰ ਮੁੱਲ ਆ, ਜੇ ਨਹੀਂ ਪਕਾਈ ਕਰਨੀ ਤਾਂ ਸੱਠ ਹਜ਼ਾਰ ਚੋਂ ਪੰਜ ਸੌ ਘੱਟ ਸਾਢੇ ਉਨਾਹਠ ਇਹਦਾ ਮੁੱਲ ਹੈ। ਥੋੜਾ ਘਣਾ ਮਾਨਤਾਨ ਹੋ ਜੂ। ਜੇ ਕੋਈ ਭੈਣ ਭਰਾ ਗਰਮੀਓ ਗਰਮੀ ਦੁੱਧ ਪੀ ਕੇ ਇਹਨੂੰ ਤੋਕੜ ਗੱਭਣ ਨੂੰ ਵੀ ਸੇਲ ਕਰਦਾ, ਢਾਈਆਂ ਮਹੀਨਿਆਂ ਦੀ ਦੋਵਾਂ ਮਹੀਨਿਆਂ ਦੀ ਗੱਭਣ ਚੈੱਕ ਕਰਾ ਕੇ ਵੇਚਦਾ, ਤਾਂ ਵੀ ਅੜਤਾਲੀ ਪੰਜਾਹ ਹਜ਼ਾਰ ਦੀ ਵਹਿੜ ਆ ਤੇ ਜਾਇਜ਼ ਹੀ ਮੁੱਲ ਹੈ, ਮਾਨਤਾਨ ਹੋ ਜੂ। ਇਦੂ ਘੱਟ ਮੁੱਲ 'ਚ ਏਡੀ ਵਹਿੜ ਕਿਸੇ ਨੇ ਦੇਣੀ ਵੀ ਨਹੀਂ। ਜੇ ਮਿਲਦੀ ਹੋਈ ਤਾਂ ਆਪਦੀ ਲੈ ਲਿਓ, ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਓ। ਜੇ ਨਾ ਮਿਲੀ ਤਾਂ ਇਹ ਤਾਂ ਹੈਗੀ ਹੈਗੀ ਆ, ਸਾਢੇ ਉਨਾਹਠ ਦੀ ਦੇ ਦੇਣੀ ਆ, ਵਿੱਚੋਂ ਮਾਨਤਾਨ ਛੋਟ ਛੱਪਾ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।